ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ੂਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੂਸਰੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਚੰਗੇ ਪਸ਼ੂ ਜਿਹੜੇ ਵੀਰ ਜੀ ਹੁਣੀ ਲਿਆਉਂਦੇ ਆ ਤੇ ਕਾਫੀ ਗਿਣਤੀ 'ਚ ਪਸ਼ੂ ਜਿਹੜੇ ਹੁੰਦੇ ਆ। ਤੇ ਅੱਜ ਆਉਣ ਤੋਂ ਪਹਿਲਾਂ ਹੀ ਜਿਹੜਾ ਕਾਫੀ ਮਾਲ ਵਿਕ ਗਿਆ ਵਾ, ਅੰਦਰ ਵੀ ਗਾਵਾਂ ਜਿਹੜੀਆਂ ਬੱਝੀਆਂ ਉਹ ਵੀ ਵਿਕ ਗਈਆਂ ਵਾ, ਤੇ ਸਾਹਮਣੇ ਵੀ ਜਿਹੜਾ ਮਾਲ ਬੱਝਾ ਵਾ ਉਹਨਾਂ 'ਚੋਂ ਵੀ ਵਿਕ ਹੀ ਗਈਆਂ ਵਾ ਜਿਹੜੀਆਂ ਆਉਣ ਤੋਂ ਪਹਿਲਾਂ। ਉਤਨਾ ਸਾਰਾ ਮਾਲ ਵੀਡੀਓ 'ਚ ਹੀ ਪੈਣੀਆਂ ਸੀ ਇਹ ਵਾਲੀਆਂ, ਤੇ ਕੁਛ ਜਿਹੜਾ ਮਾਲ ਚਲ ਗਿਆ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ ਚੁਆਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਦੂਰ ਦਾ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲੇ ਕਿਉਂ ਤੇ ਬਾਕੀ ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਆਪਣੀਆਂ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਤੇ ਆਪਣੀ ਗਾਰੰਟੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸਿਹਤਾਂ ਕਾਇਮ ਜੋ?
ਸਭ ਵਧੀਆ। ਕਿੱਦਾਂ ਰਿਹਾ ਫਿਰ ਪਹਿਲੀ ਵੀਡੀਓ ਪਾਈ ਸੀ ਪਰਸੋਂ?
ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ ਭਾਜੀ, ਬਹੁਤ ਗਾਹਕਾਂ ਨੇ ਫੋਨ ਕੀਤਾ।
ਅੱਛਾ।
ਕੱਲ ਵੀਡੀਓ ਤੋਂ ਬਗੈਰ ਵੀ ਡੰਗਰ ਵਿਕਦੇ ਰਹੇ ਸਾਰੀ ਦਿਹਾੜੀ, ਜਿੰਨਾ ਮਾਲ ਆਇਆ ਸਾਰਾ ਹੀ ਵਿਕ ਗਿਆ ਜੀ।
ਅੱਛਾ, ਠੀਕ ਆ।
ਹਾਂਜੀ, ਆਹ ਕੁਝ ਬਚੀਆਂ ਸੀ ਸਾਰੀਆਂ ਚ, ਅੱਜ ਲਿਆਂਦੀਆਂ ਮਾਲ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਸਾਰਾ ਵਿਕ ਗਿਆ ਜੀ ਵੀਰ ਜੀ, ਸਾਰਾ ਵਿਕ ਗਿਆ ਜੀ।
ਪਰਸੋਂ ਵਾਲਾ ਸਾਰਾ ਵੇਚ ਗਿਆ ਮਾਲ? ਠੀਕ ਹੈ। ਤੇ ਅੱਜ ਵੀ ਜਿਹੜੀਆਂ ਵੀਡੀਓ 'ਚ ਪਾਉਣੀਆਂ ਸੀ, ਕੁਛ ਆਉਣ ਤੋਂ ਪਹਿਲਾਂ ਹੀ ਚੱਲ ਗਈਆਂ ਹਨਾ?
ਹਾਂਜੀ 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 ਹਾਂਜੀ, ਉਹ ਫਿਰ ਸਾਰੇ ਬੁੱਕ ਕੀਤੀਆਂ ਨਾ, ਉਹ ਲੱਦ ਕੇ ਘੱਲਣੀਆਂ ਵੀਰ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਤੇ ਉਸ ਤਰ੍ਹਾਂ ਜਿਹੜਾ ਵਾ ਤੁਸੀਂ ਵਹਿੜਾ ਜ਼ਿਆਦਾਤਰ ਪਾਉਂਦੇ ਤਿਆਰ ਤੇ ਜਾਂ ਸੂਈਆਂ, ਤੇ ਅੱਜ ਉਹ ਪਹਿਲਾਂ ਚੱਲ ਗਈਆਂ ਤੇ ਅੱਜ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਵਾ ਦਿਨ ਖੜਦੀਆਂ ਉਹੀ ਰਹਿ ਗਈਆਂ ਵਾ।
ਤਿਆਰ ਜੀ ਤਿਆਰ। ਹਾਂਜੀ, ਸੂਈਆਂ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਜੀ ਪ੍ਰਿੰਸਪਾਲ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਸ਼ੂਰਾ ਜੀ।
ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
98786 16057 ਜੀ।
ਠੀਕ ਹੈ। ਤੇ ਲਾਗੇ ਆਪਾਂ ਨੂੰ ਜਿਹੜਾ ਵਾ ਲੋਪੋਕੇ ਚੋਗਾਵਾਂ, ਅਟਾਰੀ ਇਹ ਪੈ ਜਾਂਦਾ ਹਨਾ?
ਹਾਂਜੀ ਹਾਂਜੀ, ਚੋਗਾਵਾਂ ਵੀ ਪੈ ਜਾਂਦਾ ਜੀ, ਲੋਪੋ ਇੱਧਰ ਅਟਾਰੀ ਵੀ ਪੈ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ ਜਿਹੜੀ?
ਇਹ ਵੀਰ ਜੀ ਵੈੜ ਲਿਆਂਦੀ ਸ਼ਹਿਰ ਚੋਂ, ਇਹ ਚੋ ਕੇ ਲਿਆਂਦੀ ਜੋ ਹੁਣੇ ਲਿਆਂਦੀ ਜੋ ਵੈੜ।
ਅੱਛਾ ਜੀ, ਹੁਣੇ ਹੀ ਆਈ ਆ ਹਨਾ।
ਹਾਂਜੀ, ਵੱਡੀ ਵੈੜ ਹੈ ਵੀਰ ਜੀ।
ਤੇ ਠੀਕ ਆ। ਤੇ ਉਸ ਤਰ੍ਹਾਂ ਕਿੰਨੇ ਕੁ ਦੁੱਧ ਵਾਲੀ ਆ ਇਹ?
ਹਾਂਜੀ, ਇਹ ਵੀਰ ਜੀ 15 ਕਿਲੋ ਬੌਲਾ ਹੀ ਆ।
ਅੱਛਾ,
ਹਾਂਜੀ, ਤੇ 20 ਤੋਂ ਬਾਹਰ ਦੁੱਧ ਦਊਗੀ।
ਠੀਕ ਹੈ।
ਹਾਂਜੀ, ਅਜੇ ਬਿਲਕੁਲ ਬੌਲਾ ਹੀ ਆ।
ਤੇ ਇਹ ਅਗਲੀ ਵੀਡੀਓ 'ਚ ਵਿਖਾਉਣੀ ਚੰਗੀ ਤਰ੍ਹਾਂ?
ਹਾਂਜੀ, ਅਗਲੀ ਵੀਡੀਓ 'ਚ ਇਹਨਾਂ ਮੁੱਲ ਦੱਸ ਦਾਂਗੇ ਵੀਰ ਜੀ।
ਅਗਲੀ ਵੀਡੀਓ 'ਚ ਕਹਿੰਦੇ ਚੰਗੀ ਤਰ੍ਹਾਂ ਵਿਖਾਵਾਂਗੇ, ਕਿਉਂਕਿ ਅਜੇ ਹੁਣੇ ਹੀ ਆਈ ਹੈ, ਕਹਿੰਦੇ ਕਰੀ ਚਵਾਈ ਚਵਾਈ ਘਰੇ ਵੀ ਕਰ ਲਈਏ।
ਹਾਂਜੀ ਹਾਂਜੀ
ਆਹ ਬੱਚਾ, ਤੇ ਬੱਚੇ ਦੀ ਪੂਛ ਇਦਾਂ ਹੀ ਆਈ ਜੇ ਪਿੱਛੋਂ ਹੀ ਆ?
ਹਾਂਜੀ ਹਾਂਜੀ, ਉਹ ਇਦਾਂ ਹੀ ਹੈ, ਜਨਮ ਤੋਂ ਹੀ ਇਦਾਂ ਹੀ।
ਬਸ ਗਿੱਠ ਕੇ ਦੀ ਪੂਛ ਆ ਬਸ ਇਹਦੀ, ਜਮਾਂਦਰੋਂ ਹੀ ਜਿਹੜੀ ਬਿਲਕੁਲ ਨਿੱਕੀ ਜਿਹੀ ਪੂਛ ਹੀ ਆਈ ਆ।
ਹਾਂਜੀ
ਤੇ ਬਾਕੀ ਚਲੋ ਜੇ ਕਿਸੇ ਨੇ ਪੁੱਛਣਾ ਹੋਵੇ ਪੁੱਛ ਸਕਦਾ ਵਾ।
ਹਾਂਜੀ,
ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ। ਅਜੇ ਤਾਜੀ ਸੂਈ ਆ, ਅਜੇ ਪਿੱਛੋਂ ਉਤਰਾ ਹੀ ਲਿਬੜੀ ਲੁਬੜੀ ਆ ਸਾਰੀ। ਤੇ ਹੁਣ ਆ ਜਿਹੜੀ ਆ ਇਹ ਗੱਭਣ ਆ,
ਇਹ ਦੋ। ਹਾਂਜੀ, ਵੱਛੀ ਠੰਡੀ ਧੀਰੀ, ਪਹਿਲਣ ਵੱਛੀ ਭਾਜੀ,
ਸੂਆ ਪਹਿਲਾਂ ਹੀ।
ਪਹਿਲਣ ਪਹਿਲਣ ਭਾਜੀ।
ਠੀਕ ਆ।
ਹਾਂਜੀ, ਦੁੱਧ 20 ਤੋਂ ਬਾਹਰ ਕਰੇਗੀ ਜੀ।
ਕਿੰਨੇ ਕੁ ਦੁੱਧ ਵਾਲੀ ਆ? ਅੱਛਾ, ਵੀਹਾਂ ਬਾਹਰ ਤੋਰੀ ਚੱਲੀ ਜਾਊਗੀ।
ਹਾਂਜੀ ਹਾਂਜੀ, ਲਓ ਵੀਰ ਜੀ।
ਤੋਰੋ ਫਿਰ ਇੱਕ ਵਾਰੀ ਨੂੰ। ਤੇ ਦੰਦੋਂ ਪਤਾ ਜੀ ਕਿਸ ਤਰ੍ਹਾਂ ਜੀ?
ਦੰਦੋਂ ਵੀਰ ਜੀ ਮੋਈ ਨਹੀਂ ਉੱਥੇ ਵੇਖੀ, ਹੁਣੇ ਆਈ ਜੋ ਲੱਦ ਗਈ।
ਅੱਛਾ,
ਹਾਂਜੀ,
ਬਾਕੀ ਭਾਰੀ ਆ ਵੈੜ ਜਿਹੜੀ, ਚੰਗੇ ਕੱਦ ਕਾਠ 'ਚ ਆ, ਆਈ ਪਿੱਛੋਂ ਚੰਗੀ ਸਾਂਭ ਵਾਲੇ ਘਰੋਂ ਆ।
ਜਾਤ ਨਸਲ ਵੀਰ ਜੀ ਬਹੁਤ ਆ।
ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਹਾਂਜੀ ਹਾਂਜੀ, ਨਿੱਕੀ ਬੂਥੀ ਦੀ ਹੈ ਜੀ।
ਬਾਕੀ ਕੱਦ ਕਾਠ ਬੋਡੀ ਵੇਟ ਦੀ ਚੰਗੀ ਆ, ਸੂਣ ਤੱਕ ਚੰਗੀ ਭਰੂਗੀ। ਬਾਕੀ ਖੜੇ ਕੋਈ ਸਾਂਭ ਲਾ ਜਿਹੜਾ। ਬਾਕੀ ਇਹ ਦੂਸਰੀ ਵੀਡੀਓ ਤੇ ਪਸ਼ੂ ਵੀਰ ਜੀ ਉਹਨਾਂ ਕੋਲ ਚੰਗੇ ਹੀ ਹੁੰਦੇ ਆ। ਅਜੇ ਤੁਹਾਨੂੰ ਕਾਫੀ ਚੰਗੇ ਰਿਕਾਰਡ ਵਾਲੀਆਂ ਗਾਵਾਂ ਤੁਹਾਨੂੰ ਜਿਹੜੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਹੋਣ ਤੋਂ ਪਹਿਲਾਂ ਹੀ ਨਿਕਲ ਗਈਆਂ ਵਾ। ਤੇ ਮੁੱਲ ਇਹਦਾ ਵੀਰ ਜੀ ਦੱਸ ਦਈਏ ਆਪਾਂ ਫਿਰ।
ਇਹਦਾ ਮੁੱਲ ਵੀਰ ਜੀ 70 ਜੋ ਤੇ 65 ਦੀ ਦੇ ਦਈਏ ਵੀਰ ਜੀ।
ਅੱਛਾ, 65,000 ਦੀ ਕਰੀਏ ਕੋਈ ਮਾਨਤਾ ਨਾ
ਹਾਂਜੀ, ਚਲੋ ਜੋ ਤੁਸੀਂ ਕਰਾਉਣਾ ਵੀਰ ਜੀ ਕਰਵਾ ਲਓ।
ਕਰ ਦੋ ਆਪ ਹੀ,
ਚਲ ਦੋ ਹੋਰ ਘੱਟ ਦੇ ਦਿਓ।
62 ਦੀ ਦੇ ਦਈਏ।
ਹਾਂਜੀ, ਦੇ ਦਿਓ ਜੀ, ਕੋਈ ਗੱਲ ਨਹੀਂ ਵੀਰ ਜੀ।
ਚਲੋ ਠੀਕ ਹੈ, ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ।
ਹਾਂਜੀ, ਥਣ ਥੂਣ ਬਹੁਤ ਚੰਗਾ ਵੀਰ ਜੀ।
ਥਾਣਾ ਦੇ ਸਾਡੇ ਗੁਲਾਬੀ ਰੰਗ ਦਾ ਥਾਣ ਆ ਤੇ ਚੰਗੀ ਤਿਆਰ ਹੋਊਗੀ ਜਿਹੜੀ। ਤੇ ਹੁਣ ਆ ਇਹਦਾ ਸੂਆ ਕਿੰਨਵਾਂ ਜੇ?
ਇਹਦੇ ਸੂਆ ਜੀ ਦੂਜਾ ਜੀ ਵੀਰ ਜੀ।
ਇਹਦਾ ਦੂਸਰਾ ਆ। ਇਹ ਕਿੰਨਾ ਕੁ ਖੜਦੀ ਟਾਈਮ ਹਲੇ?
ਹਾਂਜੀ, ਇਹਨੇ ਵੀਰ ਜੀ 15 ਦਿਨ ਖੜਨੇ ਜੀ।
15 ਦਿਨ ਲੈ ਜਾਣੇ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਦੁੱਧ 20 ਤੋਂ ਬਾਹਰ ਜਾਏਗੀ ਵੀਰ ਜੀ।
ਤੋਰ ਦੋ ਫਿਰ ਇੱਕ ਵਾਰੀ ਨੂੰ। ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ, ਅਜੇ ਗੱਭਣ ਆ ਦੇ ਨਾ ਜੇ ਇਹਨੇ ਲੈ ਜਾਣੇ ਆ ਉਤਰਾ। ਲੈ ਇੱਕ ਮਿੰਟ ਵੀ ਜਿੱਥੇ ਰੋਕਦੇ। ਬਾਕੀ ਆ ਜਿਹੜਾ ਮਾਲ ਇਹ ਵਿਕ ਗਿਆ ਹੁਣ ਤੋਂ ਪਹਿਲਾਂ ਹੀ ਆ ਵਿਕਿਆ ਹੀ ਆ ਜਿਹੜਾ ਆ, ਤੁਸੀਂ ਦੇਖ ਸਕਦੇ ਜੀ। ਕੁਛ ਚੱਲ ਵੀ ਗਈਆਂ ਵਾ ਹਲੇ। ਤੇ ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਹੈ।
ਫਿਰ ਠੰਡੀ ਠੰਡੀ ਵੀਰ ਜੀ ਸੀਲ ਵੱਛੀ ਆ ਜੀ, ਕੋਈ ਜਿੱਦਾਂ ਮਰਜ਼ੀ ਐਨ ਢਿੱਲਾ ਢੁੱਲਾ ਬਹੁਤ ਨੇ ਅੱਗੇ ਪਿੱਛੇ, ਬੈਕ ਸਾਈਡ ਚੱਡਾ ਲਿਆਊ ਜਿੰਨਾ ਵੀ ਲਿਆਊਗੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਤੇ ਹੈਪੀ ਵੀਰ ਜੀ ਹਾਂ ਨਾ ਹੀ 65 ਦੀ ਦੇ ਦਾਂਗੇ ਵੀਰ ਜੀ।
65,000 ਦੀ ਕਿ ਵੀ ਦੇ ਦਈਏ 62 ਦੀ ਕਿ ਬਰਾਬਰ ਇਹ ਹੋਰ ਕਰ ਦਈਏ ਮਾਨ?
ਹਾਂਜੀ, ਚਲੋ ਦੇ ਦਿਓ ਵੀਰ ਜੀ, ਤੁਹਾਡਾ ਮਾਣ ਹੈ ਵੀਰ ਜੀ। ਚਲੋ ਜੋ ਵੀ ਵੀਰ ਫੋਨ ਕਰੂਗਾ ਉਹਦਾ ਮਾਣ ਤਾਣ ਕਰ ਦਾਂਗੇ ਵੀਰ।
ਅੱਛਾ ਚਲੋ ਫੋਨ ਲਾਵੇ ਕੋਈ ਇੱਕ ਵਾਰੀ ਹਨਾ।
ਹਾਂਜੀ, ਫੋਨ ਲਾਵੇ ਵੀਰ ਜੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਜਿਹੜੀਆਂ 2 ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਇਹ ਦੱਸ ਦਈਏ ਇਹਦੇ ਬਾਰੇ।
ਹਾਂਜੀ, ਇਹ ਵੀਰ ਜੀ ਤਾਜ਼ੀ ਸੂਈ ਜੋ, ਅੱਜ 5-6 ਦਿਨ ਹੋ ਗਏ ਜੋ ਸੂਈ ਨੂੰ।
ਕਿੰਨੇ ਦਿਨਾਂ ਸੂਈ ਆ? ਅੱਛਾ ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ?
ਬੌਲਾ 10 ਕਿਲੋ ਹੋਊਗਾ ਜੀ। ਹਾਂਜੀ, ਦੁੱਧ 14-15 ਕਿਲੋ ਕਰੀ ਜਾਏਗੀ ਜੀ।
ਠੀਕ ਆ।
ਹਾਂਜੀ, ਇਹਦਾ ਬੱਚਾ ਉਹ ਵੀਰ ਜੀ ਬੂਛੀ ਟੰਗੀ ਜੋ, ਬੱਚਾ ਮਰ ਗਿਆ ਸੀ।
ਤੇ ਇਹਦਾ ਬੱਚਾ? ਅੱਛਾ ਅੱਛਾ, ਇਹਦਾ ਬੱਚਾ ਕਿਸ ਤਰ੍ਹਾਂ ਮਰ ਗਿਆ ਜੀ?
ਹਾਂਜੀ, ਇਹ ਬੱਚਾ ਵੀਰ ਜੀ ਇਦਾਂ ਹੀ ਮੱਝਾਂ ਉਦੋਂ ਜ਼ਿਆਦੀਆਂ ਸਿੰਗ 'ਚ ਪਾ ਲਿਆ ਵਾ ਦੂਜੀ ਮੱਝ ਨੇ।
ਅੱਛਾ ਠੀਕ ਹੈ।
ਹਾਂਜੀ,
ਤੇ ਉਸ ਤਰ੍ਹਾਂ ਸੂਈ ਤੁਹਾਡੇ ਘਰੇ ਕਿ ਪਿੱਛੋਂ ਸੂਈ ਆਈ ਹੈ?
ਨਹੀਂ ਭਾਜੀ, ਆਪਣੇ ਘਰ ਸੂਈ ਹੈ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਲਓ ਜੀ, ਤੁਹਾਨੂੰ ਪਤਾ ਜ਼ਿਆਦਾ ਆਪਾਂ ਮਾਲ ਗੱਭਣ ਲੈਂਦੇ ਆ।
ਠੀਕ ਆ।
ਹਾਂਜੀ ਹਾਂਜੀ।
ਮਾਲ ਵੀਰ ਜੀ ਨਾਲ ਕੋਈ ਜ਼ਿਆਦਾ ਉਸ ਤਰ੍ਹਾਂ ਗੱਭਣ ਹੀ ਆਉਂਦਾ ਵਾ, ਬਾਕੀ ਫਿਰ ਵੀ ਤੁਸੀਂ ਆਪਣੀ ਸਮਝਣਾ ਵੇਖਣਾ ਵਾ। ਬਿਲਕੁਲ ਛੋਟੇ ਸਿੰਗ ਦੀ ਆ ਤੇ ਉਸ ਤਰ੍ਹਾਂ ਇਹ ਆ ਵੀ ਭਾਰੇ ਪੱਲੇ 'ਚ ਆ ਜਿਹੜੀ, ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਇਹਦੀ ਵੀਰ ਜੀ ਗਾੜ ਹੀ ਕਿਲੋ ਤੋਂ ਵੱਧ ਹੋਊਗੀ ਜੀ ਸਟਾਰਟਿੰਗ।
ਤੇ ਮਿਲਦੀ ਵੀਰ ਜੀ ਭੂਸ਼ੀ ਤੇ ਹੀ ਆ।
ਹਾਂਜੀ, ਬੂਛੀ ਦੇ ਵੀਰ ਜੀ, ਬੂਛੀ ਦੇ ਜੀ।
ਠੀਕ ਹੈ ਜੀ, ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਹੈਪੀ ਵੀਰ ਜੀ, ਮੁੱਲ ਤੇ ਕਰਦੇ ਜੋ 95 ਤੇ 90 ਦੀ ਦੇ ਦਾਂਗੇ।
ਹਾਂਜੀ, ਹੋਰ ਕਰ ਦਈਏ ਵਿੱਚ ਮਨ
ਹੋਰ ਦੋ ਛਡਵਾ ਲਓ ਜੀ।
ਪੰਜ ਹੀ ਛੱਡੀਏ, 85,000 ਦੀ ਦੇ ਦਈਏ।
ਚਲੋ ਦੇ ਦਿਓ ਵੀਰ ਜੀ।
ਠੀਕ ਹੈ ਜੀ।
ਹਾਂਜੀ, ਪਰ ਇਹ ਹੈ ਕਿ ਮੱਝ ਵਜਣ ਵਾਲੀ ਹੈ, ਵੱਡੀ ਮੱਝ।
ਬਾਕੀ ਜੀ ਆਹ ਦੇਖ ਸਕਦੇ ਜੇ ਦਹੀਂ ਆ, ਮੈਲਾ ਮੁਲਾ ਜਿਹਾ ਮਾਰਨਾ
ਹਾਂਜੀ
ਦੇ ਆ ਉਤਰਾਂ ਪਿੱਛੋਂ ਜਿਹੜੀ ਹੈਗੀ ਆ। ਤੇ ਬਾਕੀ ਇਹਦੀ ਵੀਡੀਓ ਹੈਗੀ ਕੋਈ?
ਹਾਂਜੀ ਵੀਰ ਜੀ, ਮੈਲੇ ਮੂਲੇ ਮਾਰਦੀ ਵੀਡੀਓ ਹੈਗੀ ਹੈ ਇਹਦੀ ਸਾਰੀ ਹੈਗੀ ਹੈ ਜੀ।
ਅੱਛਾ
ਹਾਂਜੀ, ਹੁਣ ਵੀ ਮੈਲਾ ਮਾਰਦੀ ਹੈ ਜੀ।
ਅੱਛਾ,
ਹਾਂਜੀ, ਜਦੋਂ ਮੈਲਾ ਮਾਰੇਗੀ, ਜੋ ਬਹੂਗੀ ਮੈਲਾ ਮਾਰਦੀ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਚਲੋ ਹੁਣ ਇੱਕ ਆ ਜਿਹੜੀ ਹੋਰ ਦਿਖਾਉਣੀ ਆ।
ਹਾਂਜੀ। ਇਹ ਵੀਰ ਜੀ ਕੱਚੀ ਝੋਟੀ, ਥੋੜਾ ਦਿਨ ਖੜਦੀ ਜੋ, ਪਰ ਬਹੁਤ ਭਾਰੇ ਪੱਲੇ ਦੀ ਹੈ, ਦੁੱਧ 14-15 ਕਿਲੋ ਭਰਦੀ ਹੈ ਜੀ।
ਹਾਂਜੀ, ਤੋਰੋ ਫਿਰ ਇਹਨੂੰ ਵੀ।
ਹਾਂਜੀ, ਪੂਰੀ ਭਾਰੀ ਹੈ ਮੱਝ, ਵੱਡੀ ਮੱਝ ਹੈ ਜੀ।
ਪੂਰੀ ਭਾਰੀ ਆ ਮੱਝ ਜਿਹੜੀ ਇਹ ਵਾਲੀ, ਤਿਆਰ ਹੋਣੀ ਆ ਅਜੇ, ਪਰ ਚੰਗੇ ਕੱਦ ਵਜਨ ਚ ਆ ਜਿਹੜੀ, ਸਾਂਭੀ ਸੁੰਭੀ ਚੰਗੀ ਆ।
ਹੈਪੀ ਵੀਰ ਜੀ, 15 ਕਿਲੋ ਦੀ ਸਾਡੀ ਗਰੰਟੀ ਹੈ ਜੀ।
ਠੀਕ ਆ, 15 ਕਿੱਲੋ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਚਵਾ ਜੂਗੀ।
ਹਾਂਜੀ
ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਵੀਰ ਜੀ, ਹੁਣ ਮੁੱਲ ਸਾਂਭ ਛੱਡ ਕੇ 1.15 ਜੀ।
ਅੱਛਾ,
ਹਾਂਜੀ, 1.10 ਦੀ ਦੇ ਦਾਂਗੇ।
1.10 ਦੀ ਦੇ ਦੋਗੇ।
ਹਾਂਜੀ, ਜਿਹੜਾ ਵੀਰ ਫੋਨ ਕਰੂਗਾ ਹੋਰ ਮਾਣ ਤਾਣ ਕਰ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ? ਠੀਕ ਹੈ। ਤੇ ਬਾਕੀ ਇਹ ਆ ਵੀ ਜਿੱਦਣ ਤਿਆਰ ਹੋਈ ਤੇ ਫਿਰ ਕੁਛ ਰਕਮ ਨਾਲ ਹੋਰ ਜੁੜ ਜੂਗੀ।
ਹਾਂਜੀ, ਫੇਰ ਹੋਰ ਵੀਰ ਜੀ ਵੱਧ ਹੋਊਗਾ। ਹਾਂਜੀ ਹਾਂਜੀ ਵੀਰ।
ਤੇ ਅੱਜ ਹੁਣ ਇਹੀ ਵਿਖਾਉਣੀ ਆ ਨਾ ਚਾਰ ਹੀ?
ਹਾਂਜੀ, ਇਹੋ ਵਿਖਾਉਣੀ ਆ ਵੀਰ ਜੀ।
ਤੇ ਬਾਕੀ ਪਸ਼ੂ ਆਈ ਚਲਾਈ ਚ ਆਪਣੇ ਕੋਲ ਆਉਂਦੇ ਰਹਿੰਦੇ ਆ।
ਮੰਨ ਜੀ ਅੱਜ ਵੀ ਵੀਰ ਜੀ ਹੋਰ ਪਸ਼ੂ ਆਉਣੇ ਨੇ, ਪਾਪਾ ਲੈਣ ਗਏ ਨੇ, ਮੈਂ ਘਰੋਂ ਵੇਚਦਾ ਮਾਲ ਤੇ ਡੈਡੀ ਲੈ ਕੇ ਆਉਂਦੇ ਬਾਹਰੋਂ ਮਾਲ।
ਅੱਛਾ ਅੱਛਾ, ਉਹ ਬਾਹਰੋਂ ਖਰੀਦਦੇ ਤੇ ਤੁਸੀਂ ਘਰੇ ਵੇਚਦੇ ਜੇ।
ਹਾਂਜੀ ਹਾਂਜੀ, ਉਹ ਸੁਬਾਹ ਦੇ ਤੜਕੇ 4 ਵਜੇ ਦੇ ਚਲ ਗਏ ਸੀ ਮਾਲ ਲੈਣ।
ਅੱਛਾ, ਤੇ ਸ਼ਾਮਾਂ ਤੱਕ ਹੋਰ ਆ ਜਾਊਗੀਆਂ।
ਹਾਂਜੀ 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 ਹਾਂਜੀ, ਹੋਰ ਆ ਜਾਣੇ ਆ ਵੀਰ ਜੀ।
ਠੀਕ ਹੈ। ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।